ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੱਜਣ ਠੀਕ ਠਾਕ ਵਧੀਆ? ਆਪਾਂ ਵੀ ਵਧੀਆ। ਤੇ ਗੱਲ ਇਦਾਂ ਆ ਕਿ ਅੱਜ ਮੈਂ ਤੇ ਜੋਤ ਅਸਲ 'ਚ ਆਏ ਆ ਲਵਲੀ ਭਾਜੀ ਹੁਣਾਂ ਘਰ ਤੇ ਸਵੇਰ ਦਾ ਪ੍ਰੋਗਰਾਮ ਸੀਗਾ ਤੇ ਉਦੋਂ ਦਾ ਚੱਲ ਰਿਹਾ ਤੇ ਹੁਣ ਰਾਤੀ ਅਸੀਂ ਆਏ ਨਾਲੇ ਘੜੀ ਨੱਚਦੇ ਭੁੜਕਦੇ ਆ ਤੇ ਨਾਲੇ ਇੱਕ ਬਹੁਤ ਵੱਡਾ ਕੰਮ ਕਰਨਾ ਹੋਰ। ਹਾਂਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਕਾਕਾ ਦਾ ਰੂੰ ਡੈ ਪਿਆ ਜੀ।
ਹਾਂਜੀ ਭਾਈ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ
ਤੁਸੀਂ
ਦਿਖਾ ਦਈਏ ਫੇਸ ਕਾਕੇ ਦਾ
ਆਏ ਆ ਲਵਲੀ ਭਾਜੀ ਘਰ ਤੇ
ਅੱਜ ਅਸਲ 'ਚ ਕੀਤਾ ਵਾ ਅੱਜ ਮੁੰਡੇ ਨੇ ਕੀਤਾ ਵਾ ਅਸਲ 'ਚ ਸਵਾ ਮਹੀਨੇ ਦਾ ਪ੍ਰੋਗਰਾਮ ਤੇ ਕਾਕਾ ਸਵਾ ਮਹੀਨੇ ਦਾ ਹੋ ਗਿਆ ਹੁਣ?
ਅੱਜ ਪ੍ਰੋਗਰਾਮ
ਹਾਂਜੀ।
ਸਵੇ ਮਹੀਨੇ ਦਾ ਹੋ ਗਿਆ।
ਸਾਰੇ ਮਹੀਨੇ
ਸਵੇ ਮਹੀਨੇ ਦਾ
ਸਵਾ ਮਹੀਨੇ ਦਾ।
ਸਵਾ ਮਹੀਨੇ ਦਾ ਕਾਕਾ ਹੋ ਗਿਆ ਆ ਜੀ।
ਨਾਲੇ ਮਨਾਈ ਲੋਹੜੀ
ਤੇ ਹੁਣ ਕਾਕੇ ਦਾ ਫੇਸ ਤੇ ਵਿਖਾਓ ਫਿਰ। 2 1 ਆ ਦੇਖ ਗਿਆ ਹਾਂਜੀ ਦਿਖਾਓ ਦਿਖਾਓ ਦਿਖਾਓ।
ਦਿਖਾ ਦਈਏ? ਦਿਖਾ ਦਈਏ
ਓਹੋ ਓਹੋ ਰੋ ਪਿਆ
ਕਾਕਾ ਤੇ ਰੋੜਿਆ
ਆਈ
ਓਏ ਰੋ ਪਿਆ ਓਏ ਰੋ ਪਿਆ ਓਏ
ਵਿਚਾਰਾ
ਕਾਕਾ
ਰੋ ਪਿਆ ਓਏ ਰੋ ਪਿਆ।
ਇਹ ਨਿਰਾ ਹੀ ਲੀਨ ਨਿਰਾ ਹੀ ਲੀਨ।
ਦੱਸਿਓ ਜੀ ਸਾਰੇ ਜਣੇ ਕਿਹਦੇ ਵਰਗਾ ਹੈ ਪਾਪਾ ਵਰਗਾ ਹੈ ਕਿ ਮੰਮੀ ਵਰਗਾ ਹੈ?
ਉਹ ਚਾਚੀ ਵਰਗਾ ਵਾ।
ਨਹੀਂ ਮੇਰੇ ਵਰਗਾ ਵਾ ਯਾਰ।
ਐਵੇਂ ਤੁਹਾਡੇ ਵਰਗਾ ਵਾ।
ਇਹ ਲੀਨ ਵਰਗਾ ਵਾ ਅਸਲ 'ਚ ਲੀਨ ਵਰਗਾ
ਇਹ ਲੀਨ ਵਰਗਾ ਅਸਲ ਚ ਸਹੀ ਹੈ
ਇਹ ਮੇਰੀ
ਬਰਾਸ਼ਾਂ ਥੋੜੀਆਂ ਜਿਹੀਆਂ ਨਿੱਕੀਆਂ ਮੇਰੀਆਂ ਬਰਾਸ਼ਾਂ ਵੱਡੀਆਂ
ਇਹ ਰੁਪਿੰਦਰ ਦੀਦੀ ਗਿਆ ਵਾ
ਆ ਤੇਰੇ ਮੁੱਛਾਂ ਜਿਹੜੀਆਂ ਨੇ ਭਰੋਸਾ ਜਿੱਦਣ ਮੁੱਛਾਂ ਜਾਣੀ ਵਾਲੀ ਭਰੋਸਾ ਜਾਣੀ।
ਕਿਹਦੇ ਵਰਗਾ ਵਾ?
ਓ
ਓਹ ਓਹ
ਇਹ ਮੰਮੀ ਪਾਪਾ ਵਰਗਾ ਦੋਵਾਂ ਵਰਗਾ ਮਿਕਸ ਜਿਹਾ ਵਾ।
ਨਹੀਂ ਅਜੇ ਨਹੀਂ ਪਤਾ ਲੱਗਣਾ ਜੇ ਤੂੰ ਨੇ ਕਈ ਰੰਗ
ਅਜੇ ਮਸਾ ਤਾਂ
ਹਾਂਜੀ
ਬਦਲਨੇ
ਹੋ ਲੈਣ ਦੋ ਫਿਰ ਇਹਨੇ ਲੀਨ ਵਰਗਾ ਨਿਕਲਣਾ ਅਸਲ 'ਚ।
ਆਹੋ।
ਉਹਨੇ ਲਾਤਾ
ਹੁਣ ਡੀਜੇ ਚੱਲ ਪਿਆ ਬਾਹਰ ਤੇ ਹੁਣ ਮਠਾ ਮਠਾ। ਹੁਣ ਅਸਲ 'ਚ ਗੱਲ ਇਹ ਹੋਈ ਆ ਵੀ ਵੀਡੀਓ ਦਾ ਤੇ ਟਾਈਮ ਹੁਣ ਲਵਲੀ ਭਾਜੀ ਕੋਲ ਹੁਣ ਹੈ ਨਹੀਂ ਆ।
Song ਦਾ ਕਾਪੀਰਾਈਟ ਨਹੀਂ ਆਊਗਾ
ਹੂੰ
ਕਿਉਂਕਿ ਵਿਚਾਰੇ ਲੱਗੇ ਸਵੇਰ ਦੇ ਕੰਮ ਤੇ ਪਿਛਲੇ ਵੀ ਜਿਹੜੇ ਦੋ ਦਿਨ ਰਹੇ ਆ ਕਾਫੀ ਦੌੜ ਭੱਜਦੇ ਰਹੇ ਆ।
ਮਤਲਬ ਕੰਮ ਕੁੰਮ ਬਥੇਰਾ ਹੀ ਹਾਂਜੀ
ਹਾਂ। ਤੇ ਵੀਡੀਓ ਤਾਂ ਨਹੀਂ ਆ ਹੁਣ ਪੈਣੀ।
ਵੀਡੀਓ ਨਹੀਂ
ਵੀਡੀਓ ਨਹੀਂ ਬਣਨੀ ਤੇ
ਕਾ- ਇਹ ਵਲੋਗ ਹੀ ਵੇਖੋਗੇ ਅੱਜ।
ਇਸ ਕਰਕੇ ਕਰਿਓ ਸਾਨੂੰ ਮਾਫ ਤੇ ਕੱਲ ਆਪਾਂ ਪਾਵਾਂਗੇ ਕਾਕੇ ਦਾ ਵਲੋਗ।
ਹਾਂ।
ਤੇ ਵੀਡੀਓ ਪਾਊਗੀ ਫਿਰ ਪਰਸੋਂ
ਪਰਸੋਂ ਨਹੀਂ ਚੌਥ।
ਚੌਥ ਚੌਥ
ਪਰਸੋਂ ਤੋਂ ਅਗਲੇ ਦਿਨ ਹੀ ਪੈਣੀ ਫਿਰ। ਚੌਥ ਪੈਣੀ ਹੈ ਫਿਰ ਵੀਡੀਓ।
ਹਾਂਜੀ।
ਚੌਥ ਪਾਊਗੀ ਵੀਡੀਓ
ਚਲੋ ਕੋਈ ਗੱਲ ਨਹੀਂ ਫਿਰ ਕੀ ਆ ਲੋਕੀ ਸਮਝਦੇ ਨੇ।
ਕੋਈ ਗੱਲ ਨਹੀਂ ਅਸੀਂ ਸਮਝਦੇ ਹੀ ਆ ਉਹਨਾਂ ਨੂੰ ਪਤਾ ਵੀ ਘਰ ਪ੍ਰੋਗਰਾਮ ਹੈਗਾ ਵਾ।
ਇੰਨੀ ਕੁ ਮਜਬੂਰੀ ਤਾਂ ਸਮਝ ਸਕਦੇ ਆ ਬਿਲਕੁਲ ਬਿਲਕੁਲ।
ਤੇ ਸਮਝਣਗੇ ਹੀ, ਮਜਬੂਰੀ ਸਾਡੀ।
ਸਮਝ ਸਮਝ
ਬਾਕੀ ਵੀਡੀਓ ਵੀਡੀਓ ਜਿਹੜੀ ਵੀ ਆ ਕਿਹੜੀ ਚੱਲਦੀ ਭਲਾ? ਧੀ ਦੇ ਲੇਖ।
ਠੀਕ
ਧੀ ਦੇ ਲਈ
ਨਾ ਕਿਹਨੇ ਸੁਜੈਸਟ ਕੀਤਾ ਸੀ ਭਲਾ?
ਮੈਂ
ਮੈਂ
ਤੇ ਭਾਈ
ਮੈਂ ਪਹਿਲੇ ਕਿਹਾ ਸੀ ਧੀ ਦੇ ਲੇਖ
ਆ ਵੇਖ ਲੈ ਇਹਨਾਂ 'ਚ ਇੰਨੀ ਮੈਂ ਵਾ ਨਾ ਇਹਨਾਂ ਲੋਕਾਂ 'ਚ ਨਾ
ਮੈਂ ਕਿਹਨੇ ਕਹਿਣਾ ਮੈਂ ਮੈਂ
ਮੈਂ
ਨਾ WhatsApp ਤੇ ਮੈਂ ਲਿਖ ਕੇ ਭੇਜੇ।
ਜਿਹੜੀ ਗੱਲ
ਮੈਂ ਕੀਤਾ।
ਨਾ ਨਹੀਂ ਨਹੀਂ ਇੱਕ ਇੱਕ ਮੇਰੀ ਵੀ ਗੱਲ ਸੁਣੋ। ਨਾ ਜਿਹੜੇ WhatsApp ਤੇ ਲਿਖ ਕੇ ਮੈਂ ਘੱਲੇ ਤੇ ਕਹਿੰਦੇ ਵੀ ਇਹ ਨਹੀਂ ਨਹੀਂ ਅਸੀਂ ਇੱਕ
ਸਿਲੈਕਟ ਤੇ ਮੈਂ ਕੀਤਾ ਸੀ।
ਉਹ ਦੱਸਿਆ ਤੇ ਮੈਂ ਹੀ ਯਾਰ
ਮਿੰਟ ਆ ਹੁਣੇ ਹੁਣੇ ਆਏ ਨਾ ਆ ਵੇਖੋ। ਆ ਲਵਲੀ ਭਾਈ ਲਵਲੀ
ਇੱਕ ਮਿੰਟ ਤਿੰਨ ਮਿੰਟ ਦੀ
ਲਿਖਿਆ ਤਾਂ ਮੈਂ ਹੀ
ਭਾਈ ਆ ਵੇਖੋ ਆ ਧੀ ਦੇ ਲੇਖ ਆ ਵੇਖੋ ਭੇਜੇ ਨੂੰ ਲਿਖ ਕੇ।
ਉਹ ਯਾਰ ਨਾ ਤੇ ਮੇਰੇ ਕੋਲ ਲਿਆ ਨਾ।
ਤੇ ਬਸ ਜਿਹੜੀ ਇਹਨਾਂ 'ਚ ਮੈਂ ਵਾ ਨਾ ਇਹ
ਮੈਂ ਬੋਲਦੇ
ਉਹ ਨਹੀਂ ਜਾਣੀ ਉਹ ਨਹੀਂ
ਨਹੀਂ ਜਾਂਦੀ
ਯਾਰ ਮੈਂ ਇੱਕ ਕਿਤਾਬ ਨਹੀਂ ਲਿਖੀ ਧੀ ਦੇ ਲੇਖ ਤੇ ਉਹ ਤੋਂ ਲਿਆ ਵਾ ਇਹਨਾਂ ਨੇ।
ਜਾਣੀ।
ਤੇ ਗੱਲ ਇਦਾਂ ਵਾ ਜੀ ਵੀਡੀਓ ਨੂੰ ਬਹੁਤ ਸਾਰਾ ਪਿਆਰ ਦਿਓ ਧੀ ਦੇ ਲੇਖ। ਅਸਲ ਜਿਹੜੀ ਕੋਈ ਵੀ ਵੀਡੀਓ ਅਸੀਂ ਬਣਾਉਣੀ ਅਸੀਂ ਆਪਣਾ ਤੇ ਪੂਰਾ ਬੈਸਟ ਕਰਕੇ ਬਣਾਉਂਦੇ ਆ ਪਰ ਫਿਰ ਵੀ ਕਾਫੀ ਜਿੱਦਾਂ ਕੋਈ ਗਲਤੀ ਹੋ ਜਾਂਦੀ ਆ ਜਾਂ ਕੁਝ ਵੀ ਆ ਉਹ ਕਮੈਂਟ ਕਰਕੇ ਦੱਸੋ। ਤੇ ਬਸ ਠੀਕ ਆ ਇੰਨੀਆਂ ਗੱਲਾਂ ਦੇ ਨਾਲ ਮਾੜਾ ਜਿਹਾ
ਤੇ ਬਾਕੀ ਉਧਰ ਮੜਿਆ ਕਰ ਦੋ। ਤੇ ਰੁਪਿੰਦਰ ਭਾਬੀ ਦਾ ਸੂਟ ਬੜਾ ਸੋਹਣਾ ਵਾ।
ਵੇਖੋ ਸਾਰਿਆਂ ਨੇ ਬਹੁਤ ਪਸੰਦ ਕੀਤਾ ਜੀ।
ਭਾਬੀ ਦੇ ਰੁਪਿੰਦਰ ਜੂੜਾ ਵਿਖਾਇਓ ਆਪਣਾ ਘੁੰਮ ਕੇ।
ਮਾੜਾ ਜਿਹਾ ਜੂੜਾ ਵਿਖਾ ਲਓ ਇਹ ਤੇ ਮਹਾਰਾਣੀ ਮਹਾਰਾਣੀ ਪਟਿਆਲਾ ਬਣੀ ਹੈ ਨਾ ਮਹਾਰਾਣੀ ਪਟਿਆਲਾ ਮਹਾਰਾਣੀ ਪਟਿਆਲਾ ਬਣੀ ਹੈ ਜੀ।
ਓ ਮਹਾਰਾਣੀ ਪਟਿਆਲਾ ਬਣੇ ਆ ਤੇ। ਨਹੀਂ ਨਹੀਂ।
ਆ ਫੁੱਲ ਜਦੋਂ ਲੜਾਈ ਨਹੀਂ ਹੋ ਗਈ ਤੁਹਾਡੀ
ਹੈ ਆਹੋ
ਵੇਲਾ ਗੇਤਾ ਲਿਆ ਕੇ ਰੱਖਿਆ ਆਪਾਂ
ਗੇਤਾ ਲਿਆ ਕੇ ਰੱਖਿਆ ਸੀ
ਅੱਗੇ ਨੂੰ ਜਿੱਤ ਵੀ ਆਉਣ ਕਰਨਗੇ ਕਹਿੰਦੀ ਹੋਰ ਲਿਆਉਣਾ ਕੋਈ ਪਤਾ ਨਹੀਂ ਕਿਹੜਾ ਲਿਆਉਣਾ ਸੀ
ਇਹ ਤੇ ਹੈਗਾ ਲਿਆਂਦਾ ਮੈਂ ਕਿਹਾ ਮੱਠੀਆਂ ਰਹਿ ਜਾਣ ਰਹਿ ਜਾਣ ਜੂੜੇ ਤੇ ਲਾਉਣਾ ਰਵੇ
ਜੂੜੇ ਤੇ ਲਾਉਣਾ ਜੂੜਾ ਫੁੱਲ ਜ਼ਰੂਰ ਹੋਣਾ ਚਾਹੀਦਾ।
ਲਓ ਜੀ।
ਕੱਲ ਵੇਖੋ ਸਾਡਾ ਕੀ ਬਣਦਾ ਵਾ।
ਇਹ ਸਾਡਾ ਕਾਕਾ
ਘੋਲ ਘਲ ਕੇ ਹਟ ਗਈ ਕਿ ਜੁੜਾ ਹੋਇਆ ਕਦੋਂ ਘਰ?
ਅੱਛਾ।
ਉਹ ਮੈਂ ਚੱਲ ਕਰ ਰੁਪਈਏ ਜੇ 100 150
ਤੂੰ ਦੱਸ ਦਿੰਦੇ ਮੈਂ ਕਰ ਦਿੰਦੀ।
ਹੈ
ਮੈਨੂੰ ਦੱਸ ਦਿੰਦੇ ਮੈਂ ਕਰ-
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੱਜਣ ਠੀਕ ਠਾਕ ਵਧੀਆ?
ਏਦਾਂ ਕਰਕੇ ਹੱਥ ਰੱਖ ਲੈਣਾ
ਆਪਾਂ ਵੀ ਵਧੀਆ। ਤੇ ਗੱਲ ਇਦਾਂ ਆ ਕਿ ਅੱਜ ਮੈਂ ਤੇ ਜੋਤ ਅਸਲ 'ਚ ਆਏ ਆ ਲਵਲੀ ਭਾਜੀ ਹੁਣਾਂ ਘਰ ਤੇ ਸਵੇਰ ਦਾ ਪ੍ਰੋਗਰਾਮ ਸੀਗਾ ਤੇ ਉਦੋਂ ਦਾ ਚੱਲ ਰਿਹਾ। ਤੇ ਹੁਣ ਰਾਤੀ ਅਸੀਂ ਆਏ ਨਾਲੇ ਘੜੀ ਨੱਚਦੇ ਭੁੜਕਦੇ ਆ ਤੇ ਨਾਲੇ ਇੱਕ ਬਹੁਤ ਵੱਡਾ ਕੰਮ ਕਰਨਾ ਹੋਰ। ਹਾਂਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਕਾਕਾ ਦਾ ਰੋਣ ਡੈ ਪਿਆ ਜੇ।
ਹਾਂਜੀ ਭਾਈ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ
ਤੁਸੀਂ
ਦਿਖਾ ਦਈਏ ਫੇਸ ਕਾਕੇ ਦਾ
ਆਏ ਆ ਲਵਲੀ ਭਾਜੀ ਘਰ। ਤੇ
ਅੱਜ ਅਸਲ 'ਚ ਕੀਤਾ ਵਾ ਅੱਜ
ਉਹ ਵੇਖ ਸ਼ੌਂਕ ਵੱਖਰਾ
ਅੱਜ
ਮੁੰਡੇ ਨੇ ਕੀਤਾ ਵਾ ਅਸਲ 'ਚ ਸਵਾ ਮਹੀਨੇ ਦਾ ਪ੍ਰੋਗਰਾਮ ਤੇ ਕਾਕਾ ਸਵਾ ਮਹੀਨੇ ਦਾ ਹੋ ਗਿਆ ਹੁਣ?
ਪ੍ਰੋਗਰਾਮ।
ਹਾਂਜੀ
ਸਵੇ ਮਹੀਨੇ ਦਾ ਹੋ
ਸਾਰੇ
ਸਵੇ ਮਹੀਨੇ ਦਾ
ਸਵਾ ਮਹੀਨੇ
ਮਹੀਨੇ ਦਾ
ਸਵੇ ਮਹੀਨੇ
ਦਾ।
ਸਵਾ ਮਹੀਨੇ ਦਾ ਕਾਕਾ ਹੋ ਗਿਆ ਆ ਜੀ।
ਨਾਲੇ ਮਨਾਈ ਲੋਹੜੀ
ਤੇ ਹੁਣ ਕਾਕੇ ਦਾ ਫੇਸ ਤੇ ਵਿਖਾਓ ਫਿਰ। 2 1 ਆ ਦੇਖ ਗਿਆ ਹਾਂਜੀ ਦਿਖਾਓ ਦਿਖਾਓ ਦਿਖਾਓ
ਦਿਖਾ ਦਈਏ? ਦਿਖਾ ਦਈਏ
ਓਹੋ ਓਹੋ ਓਹੋ, ਰੋ ਪਿਆ ਓਏ
ਕਾਕਾ ਤੇ ਰੋਣ ਡਿਆ
ਆਈ
ਰੋ ਪਿਆ ਓਏ ਰੋ ਪਿਆ ਓਏ
ਵਿਚਾਰਾ
ਕਾਕਾ
ਰੋ ਪਿਆ ਓਏ ਰੋ ਪਿਆ
ਇਹ ਨਿਰਾ ਹੀ ਲੀਨ ਨਿਰਾ ਹੀ ਲੀਨ।
ਦੱਸਿਓ ਜੀ ਸਾਰੇ ਜਣੇ ਕਿਹਦੇ ਵਰਗਾ ਹੈ ਪਾਪਾ ਵਰਗਾ ਹੈ ਕਿ ਮੰਮੀ ਵਰਗਾ ਹੈ?
ਉਹ ਚਾਚੀ ਵਰਗਾ ਵਾ।
ਨਹੀਂ ਮੇਰੇ ਵਰਗਾ ਵਾ ਯਾਰ।
ਐਵੇਂ ਤੁਹਾਡੇ ਵਰਗਾ ਵਾ
ਇਹ ਲੀਨ ਵਰਗਾ ਵਾ ਅਸਲ 'ਚ ਲੀਨ ਵਰਗਾ
ਇਹ ਲੀਨ ਵਰਗਾ ਅਸਲ ਚ
ਇਹ ਮੇਰੀ
ਬਰਾਸ਼ਾਂ ਥੋੜੀਆਂ ਜਿਹੀਆਂ ਨਿੱਕੀਆਂ ਮੇਰੀਆਂ ਬਰਾਸ਼ਾਂ ਵੱਡੀਆਂ
ਇਹ ਰੁਪਿੰਦਰ ਦੀਦੀ ਗਿਆ ਵਾ
ਆ ਤੇਰੇ ਮੁੱਛਾਂ ਜਿਹੜੀਆਂ ਨੇ ਭਰੋਸਾ ਜਿੱਦਣ ਮੁੱਛਾਂ ਜਾਣੀ ਵਾਲੀ ਭਰੋਸਾ ਜਾਣੀ।
ਕਿਹਦੇ ਵਰਗਾ ਵਾ?
ਓ
ਓਏ ਓਏ
ਇਹ ਮੰਮੀ ਪਾਪਾ ਵਰਗਾ ਦੋਵਾਂ ਵਰਗਾ ਮਿਕਸ ਜਿਹਾ ਵਾ।
ਚੱਲ ਕੋਈ
ਨਹੀਂ ਅਜੇ ਨਹੀਂ ਪਤਾ ਲੱਗਣਾ ਜੇ ਤੂੰ ਇਹਨੇ ਕਈ ਰੰਗ
ਅਜੇ ਮਸਾ ਤਾਂ
ਹਾਂਜੀ
ਬਦਲਨੇ
ਹੋ ਲੈਣ ਦੋ ਫਿਰ ਇਹਨੇ ਲੀਨ ਵਰਗਾ ਨਿਕਲਣਾ ਅਸਲ 'ਚ।
ਆਹੋ।
ਉਹਨੇ ਲਾਤਾ ਫਿਰ
ਹੁਣ ਡੀਜੇ ਚੱਲ ਪਿਆ ਬਾਹਰ ਤੇ ਹੁਣ ਮਠਾ ਮਠਾ। ਹੁਣ ਅਸਲ 'ਚ ਗੱਲ ਇਹ ਹੋਈ ਆ ਵੀ ਵੀਡੀਓ ਦਾ ਤੇ ਟਾਈਮ ਹੁਣ ਲਵਲੀ ਭਾਜੀ ਕੋਲ ਹੈ ਨਹੀਂ ਆ।
Song ਦਾ ਕਾਪੀਰਾਈਟ ਨਹੀਂ ਆਊਗਾ
ਹੂੰ
ਕਿਉਂਕਿ ਵਿਚਾਰੇ ਲੱਗੇ ਸਵੇਰ ਦੇ ਕੰਮ ਤੇ ਪਿਛਲੇ ਵੀ ਜਿਹੜੇ ਦੋ ਦਿਨ ਰਹੇ ਆ ਕਾਫੀ ਦੌੜ ਭੱਜਦੇ ਰਹੇ ਆ।
ਮਤਲਬ ਕੰਮ ਕੁੰਮ ਬਥੇਰਾ ਹੀ ਹਾਂਜੀ
ਹਾਂ ਤੇ ਵੀਡੀਓ ਤਾਂ ਨਹੀਂ ਆ ਹੁਣ ਪੈਣੀ।
ਵੀਡੀਓ ਨਹੀਂ
ਵੀਡੀਓ ਨਹੀਂ ਬਣਨੀ ਤੇ
ਕਾ- ਇਹ ਵਲੋਗ ਹੀ ਵੇਖੋਗੇ ਅੱਜ।
ਇਸ ਕਰਕੇ ਕਰਿਓ ਸਾਨੂੰ ਮਾਫ ਤੇ ਕੱਲ ਆਪਾਂ ਪਾਵਾਂਗੇ ਕਾਕੇ ਦਾ ਵਲੋਗ।
ਹਾਂ।
ਤੇ ਵੀਡੀਓ ਪਾਊਗੀ ਫਿਰ ਪਰਸੋਂ ਚੌਥ
ਪਰਸੋਂ ਨਹੀਂ ਚੌਥ
ਪਰਸੋਂ ਤੋਂ ਅਗਲੇ ਦਿਨ ਹੀ ਪੈਣੀ ਫਿਰ?
ਚੌਥ
ਚੌਥ ਪੈਣੀ ਹੈ ਫਿਰ ਵੀਡੀਓ।
ਹਾਂਜੀ।
ਚੌਥ ਪਾਊਗੀ ਵੀਡੀਓ
ਚਲੋ ਕੋਈ ਗੱਲ ਨਹੀਂ ਫਿਰ ਕੀ ਆ ਲੋਕੀ ਸਮਝਦੇ ਨੇ।
ਕੋਈ ਗੱਲ ਨਹੀਂ ਅਸੀਂ ਸਮਝਦੇ ਹੀ ਆ ਉਹਨਾਂ ਨੂੰ ਪਤਾ ਵੀ ਘਰ ਪ੍ਰੋਗਰਾਮ ਹੈਗਾ ਵਾ।
ਇੰਨੀ ਕੁ ਮਜਬੂਰੀ ਤਾਂ ਸਮਝ ਸਕਦੇ ਆ। ਬਿਲਕੁਲ ਬਿਲਕੁਲ।
ਤੇ ਸਮਝਣਗੇ ਹੀ ਮਜਬੂਰੀ ਸਾਡੀ।
ਸਮਝ ਸਮਝ
ਬਾਕੀ ਵੀਡੀਓ ਵੀਡੀਓ ਜਿਹੜੀ ਵੀ ਆ ਕਿਹੜੀ ਚੱਲਦੀ ਭਲਾ ਧੀ ਦੇ ਲੇਖ।
ਧੀ ਦੇ
ਧੀ ਦੇ ਲਈ
ਨਾ ਕਿਹਨੇ ਸੁਜੈਸਟ ਕੀਤਾ ਸੀ ਭਲਾ।
ਮੈਂ
ਮੈਂ
ਇਹ ਭਾਈ
ਮੈਂ ਪਹਿਲੇ ਕਿਹਾ ਸੀ ਧੀ ਦੇ ਲੇਖ
ਆ ਵੇਖ ਲੈ ਇਹਨਾਂ 'ਚ ਇੰਨੀ ਮੈਂ ਵਾ ਨਾ ਇਹਨਾਂ ਲੋਕਾਂ 'ਚ ਨਾ
ਮੈਂ ਕਿਸੇ ਨੇ ਕਹਿਣਾ ਮੈਂ ਮੈਂ
ਮੈਂ
ਨਾ WhatsApp ਤੇ ਮੈਂ ਲਿਖ ਕੇ ਭੇਜੇ
ਜਿਹੜੀ ਗੱਲ ਆਉਂਦੀ ਉਹ ਮੈਂ
ਮੈਂ
ਨਾ ਨਹੀਂ ਨਹੀਂ ਇੱਕ ਇੱਕ ਮੇਰੀ ਵੀ ਗੱਲ ਸੁਣੋ। ਨਾ ਜਿਹੜੇ WhatsApp ਤੇ ਲਿਖ ਕੇ ਮੈਂ ਘੱਲੇ ਤੇ ਕਹਿੰਦੇ ਵੀ ਇਹ ਨਹੀਂ ਨਹੀਂ ਅਸੀਂ।
ਸਿਲੈਕਟ ਤੇ ਮੈਂ ਕੀਤਾ ਸੀ।
ਇੱਕ ਮਿੰਟ ਆ ਹੁਣੇ ਹੁਣੇ ਆਏ ਨਾ ਆ ਵੇਖੋ।
ਉਹ ਦੱਸਿਆ ਤੇ ਮੈਂ ਹੀ ਯਾਰ
ਆ ਲਵਲੀ ਭਾਈ ਲਵਲੀ ਭਾਈ ਆ ਵੇਖੋ।
ਇੱਕ ਮਿੰਟ ਤਿੰਨ ਮਿੰਟ ਦੀ
ਆ ਧੀ ਦੇ ਲੇਖ ਆ ਵੇਖੋ ਭੇਜੇ ਨੂੰ ਲਿਖ ਕੇ।
ਉਹ ਯਾਰ ਨਾ ਤੇ ਕੋ ਲਿਆ ਨਾ।
ਤੇ ਬਸ ਜਿਹੜੀ ਇਹਨਾਂ 'ਚ ਮੈਂ ਵਾ ਨਾ ਇਹ
ਹੋ ਨਹੀਂ
ਮੈਂ ਬੋਲਦੀ ਆ
ਨਹੀਂ ਜਾਂਦੀ।
ਜਾਣੀ ਹੋ ਨਹੀਂ ਜਾਣੀ।
ਯਾਰ ਮੈਂ ਇੱਕ ਕਿਤਾਬ ਨਹੀਂ ਲਿਖੀ ਧੀ ਦੇ ਲੇਖ ਤੇ ਉਹ ਤੋਂ ਲਿਆ ਵਾ ਇਹਨਾਂ ਨੇ।
ਤੇ ਗੱਲ ਇਦਾਂ ਵਾ ਜੀ ਵੀਡੀਓ ਨੂੰ ਬਹੁਤ ਸਾਰਾ ਪਿਆਰ ਦਿਓ ਧੀ ਦੇ ਲੇਖ। ਅਸਲ ਜਿਹੜੀ ਕੋਈ ਵੀ ਵੀਡੀਓ ਅਸੀਂ ਬਣਾਉਣੀ ਅਸੀਂ ਆਪਣਾ ਤੇ ਪੂਰਾ ਬੈਸਟ ਕਰਕੇ ਬਣਾਉਂਦੇ ਆ ਬਟ ਫਿਰ ਵੀ ਕਾਫੀ ਜਿੱਦਾਂ ਕੋਈ ਗਲਤੀ ਹੋ ਜਾਂਦੀ ਆ ਜਾਂ ਕੁਝ ਵੀ ਆ ਉਹ ਕਮੈਂਟ ਕਰਕੇ ਦੱਸੋ। ਤੇ ਬਸ ਠੀਕ ਆ ਇੰਨੀਆਂ ਗੱਲਾਂ ਦੇ ਨਾਲ।
ਤੇ ਬਾਕੀ ਉਧਰ ਮੜਿਆ ਕਰ ਦੋ।
ਮਾੜਾ ਜਿਹਾ
ਤੇ ਰੁਪਿੰਦਰ ਭਾਬੀ ਦਾ ਸੂਟ ਬੜਾ ਸੋਹਣਾ ਵਾ। ਵੇਖੋ ਸਾਰਿਆਂ ਨੇ ਬਹੁਤ ਪਸੰਦ ਕੀਤਾ ਜੀ।
ਭਾਬੀ ਦੇ ਰੁਪਿੰਦਰ ਜੂੜਾ ਵਿਖਾਇਓ ਆਪਣਾ ਘੁੰਮ ਕੇ।
ਮਾੜਾ ਜਿਹਾ ਜੂੜਾ ਵਿਖਾ ਲਓ ਇਹ ਤੇ ਮਹਾਰਾਣੀ ਮਹਾਰਾਣੀ ਪਟਿਆਲਾ ਬਣੀ ਹੈ ਨਾ।
ਉਹ ਮਹਾਰਾਣੀ ਪਟਿਆਲਾ ਬਣੇ ਆ।
ਮਹਾਰਾਣੀ ਪਟਿਆਲਾ ਮਹਾਰਾਣੀ ਪਟਿਆਲਾ ਬਣੀ ਹੈ ਜੀ।
ਨਹੀਂ ਨਹੀਂ।
ਆ ਫੁੱਲ ਜੇ ਤੋਂ ਲੜਾਈ ਨਹੀਂ ਹੋ ਗਈ ਤੁਹਾਡੀ
ਹੈ? ਆਹੋ।
ਵੇਲਾ ਗੇਤਾ ਲਿਆ ਕੇ ਰੱਖਿਆ ਆਪਾਂ।
ਗੇਤਾ ਲਿਆ ਕੇ ਰੱਖਿਆ ਸੀ
ਅੱਗੇ ਨੂੰ ਗੇਤੇ ਆਉਣ ਕਰਨਗੇ।
ਆਣਗੇ।
ਕਹਿੰਦੀ ਹੋਰ ਲਿਆਉਣਾ ਕੋਈ ਪਤਾ ਨਹੀਂ ਕਿਹੜਾ ਲਿਆਉਣਾ ਸੀ।
ਮੈਂ ਕਿਹਾ ਮੱਠੀਆਂ ਰਹਿ ਜਾਣ ਰਹਿ ਜਾਣ ਜੂੜੇ ਤੇ ਲਾਉਣਾ ਰੱਬੇ
ਜੂੜੇ ਤੇ ਲਾਉਣਾ ਜੂੜਾ ਫੁੱਲ ਜ਼ਰੂਰ ਹੋਣਾ ਚਾਹੀਦਾ।
ਲਓ ਜੀ।
ਕੱਲ ਵੇਖੋ ਸਾਡਾ ਕੀ ਬਣਦਾ ਵਾ।
ਘੋਲ ਘਾਲ ਕੇ ਹਟ ਗਈ ਕਿ ਜੁੜਾ ਹੋਇਆ ਕਦੋਂ ਘਰ
ਸਾਡਾ ਕਾਕਾ।
ਅੱਛਾ।
ਉਹ ਮੈਂ ਚੱਲ ਕਰ ਪਈਏ ਜੇ 100 150।
ਤੂੰ ਦੱਸ ਦਿੰਦੇ ਮੈਂ ਕਰ ਦਿੰਦੀ। ਮੈਨੂੰ ਦੱਸ ਦਿੰਦੇ ਮੈਂ।